ਨਗਰ ਕੌਂਸਲ ਰਾਮਪੁਰਾ ਫੂਲ ਦੀਆਂ ਚੋਣਾਂ ਵਿੱਚ ਵਾਰਡ ਨੰਬਰ ਚਾਰ ਤੋਂ ਜੇਤੂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਸਪਾਲ ਸਿੰਘ ਜੱਸੂ ਨੂੰ ਜਿੱਥੇ ਵਾਰਡ ਦੇ ਵੋਟਰਾਂ ਵੱਲੋਂ ਲੱਡੂਆਂ ਨਾਲ ਤੋਲ ਕੇ ਵਧਾਈ ਦਿੱਤੀ ਗਈ, ਉੱਥੇ ਜਸਪਾਲ ਸਿੰਘ ਨੇ ਵਾਰਡ ਵਾਸੀਆਂ ਦਾ ਧੰਨਵਾਦ ਕਰਦਿਆਂ ਭਰੋਸਾ ਦਿਵਾਇਆ ਕਿ ਉਹ ਵਾਰਡ ਦੀ ਬਿਹਤਰੀ ਲਈ ਮਿਹਨਤ ਨਾਲ ਕੰਮ ਕਰਨਗੇ।
ਜਿਸ ਮੈਂ ਪਹਿਲਾਂ ਸਮੂਹ ਚਾਰ ਨੰਬਰ ਵਾਰਡ ਦੇ ਵੋਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਵਧੀਆ ਫਤਵਾ ਦੇ ਕੇ ਸਾਨੂੰ ਜਿੱਤ, ਬਾਈ ਮੇਰੇ ਭਰਾ ਨੂੰ ਜਿੱਤ ਨਵਾਜੀ ਹੈ। ਜੱਸੂ ਇੱਕ ਉਹ ਪਰਸਨ ਆ ਜਿਹੜਾ ਕਿ ਜਿਹਦਾ ਤੁਰਦਾ ਦਿਲੋਂ ਤੁਰਦਾ, ਨਾ ਕਿ ਕਿਸੇ ਮਤਲਬ ਮਤਲਬ ਨਾਲ ਤੁਰਦਾ। ਮੇਰਾ ਬਹੁਤ ਸਾਲਾਂ ਤੋਂ ਬਾਅਦ ਜੀ, ਸਾਡਾ ਨਿੱਕੇ ਹੁੰਦਿਆਂ ਦਾ ਵਾਸਤਾ ਜੀ, ਇਹਨਾਂ ਬਜ਼ੁਰਗਾਂ ਦਾ, ਦਾਦਾ ਜੀ ਦਾ ਤੇ ਸਾਡੇ ਦਾਦਾ ਜੀ ਦੀ ਬਹੁਤ ਪੁਰਾਣੀ ਸਾਂਝ ਸੀ ਜੀ। ਬਹੁਤ ਲੰਮੇ ਸਮੇਂ ਤੋਂ ਜਾਣਦਾ ਜੀ। ਬਹੁਤ ਵਧੀਆ ਇਮਾਨਦਾਰ ਵਰਕਰ ਆ ਜੀ। ਇਹ ਜੱਸੂ ਦੀ ਆਪਣੀ ਜਿੱਤ ਨਹੀਂ, ਸਮੂਹ ਵਾਰਡ ਵਾਸੀਆਂ ਦੀ ਜਿੱਤ ਆ। ਮੈਨੂੰ ਮਾਣ ਆ ਉਹਦੇ ਭਰਾ ਤੇ, ਜਿਹੜਾ ਵੀ ਵਾਰਡ ਵਾਰਡ ਦਾ ਕੰਮ ਉਹ ਬ- ਬਗੈਰ ਕੋਈ ਪਾਰਟੀਬਾਜ਼ੀ ਤੋਂ, ਬਗੈਰ ਕੋਈ ਕਿਸੇ ਨਾਲ ਭੇਦਭਾਵ ਤੋਂ ਸਾਰੇ ਕੰਮ ਤਹਿ ਦਿਲੋਂ ਕਰੂਗਾ। ਇਹ ਆਪਾਂ ਨੂੰ ਮਾਣ ਆ ਜੀ, ਤਾਂ ਆਪਾਂ ਨਾਲ ਤੁਰਿਆ ਭਰਾ ਦੇ।
ਮੈਂ ਸਮੂਹ ਵਾਰਡ ਨੰਬਰ ਚਾਰ ਦੇ ਸਾਰੇ ਵਾਸੀਆਂ ਦਾ, ਵੋਟਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਵੋਟਾਂ ਪਾ ਕੇ ਐਡਾ ਵੱਡਾ ਸਮਰਥਨ ਦਿੱਤਾ, ਐਡਾ ਜਿੱਤ ਦਾ ਫਤਵਾ ਦਿੱਤਾ। ਮੈਂ ਸਾਰੀ ਉਮਰ ਆਪਦੇ ਵਾਰਡ ਦੇ ਵਾਸੀਆਂ ਦਾ, ਵੋਟਰਾਂ ਦਾ ਰਿਣੀ ਰਹਾਂਗਾ। ਮੈਂ ਕਦੇ ਵੀ ਤੁਹਾਡੇ ਤੋਂ ਪਾਸੇ ਨਹੀਂ ਹੋਵਾਂਗਾ ਔਰ ਬੇਨਤੀ ਕਰਦਾ ਮੈਂ ਵਾਰਡ ਵਾਸੀਆਂ ਨੂੰ ਕਿ ਤੁਹਾਡੇ ਲਈ ਮੇਰੇ ਘਰ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਆ ਜੀ।
ਬਾਕੀ ਸਾਰੇ ਥੱਲੇ ਥੱਲੇ, ਜੱਸੂ ਬਾਈ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ, ਜੱਸੂ ਬਾਈ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ।